ਦਲੀਪ ਕੋ ਟਿਬਾਣਾ ਦੀ ਸਵੈ ਜਿਮਨੀ ਨੰਗੇ ਪੈਰਾਂ ਦਾ ਸਫ਼ਰ ਦਾ 26 ਮਾਤੇ ਆਖਰੀ ਕਾਂਡ ਉਸਦੇ ਪੂਆ ਜੀ ਨੂੰ ਮੈਂ ਕਿਹਾ ਸੀ ਭੇਜਣਾ ਨਾ ਪਰ ਮੇਰੇ ਕੰਨ ਨਾਲ ਕੀ ਹੁੰਦਾ ਅਚਾਨਕ ਇੱਕ ਦਿਨ ਉਹ ਭਲਾ ਮਾਨਸਾ ਪਹੁੰਚਿਆ 베ਜੀ ਡ੍ਰੈੰਗ ਰੂਮ ਵਿੱਚ ਬਿਠਾ ਕੇ ਆਉ ਭਗਤ ਕਰ ਰਿਹਾ ਸੰਤ ਤੇ ਮੈਂ ਡਰੀ ਪਵਤਰੀ ਸੋਚ ਰਹੀ ਸੀ ਕੋਈ ਆਗੀ ਮੇਰੇ ਕੱਪੜਿਆਂ ਨੂੰ ਲੱਗ ਜਾਵੇ ਤੇ ਮੈਂ ਲਟ ਲਟ ਬਰ ਜਾਵਾਂ ਰਸਮੀ ਸੁਖ ਸੰਤੋ ਮਗਰੋਂ ਨੇ ਆਖਿਆ ਬੇਜੀ ਮੈਂ ਉਹਦੇ ਨਾਲ ਇਕੱਲੀ ਨਾਲ ਗੱਲ ਕਰਨੀ ਹੈ ਉਹਨੂੰ ਭੇਜੋ ਜ਼ਰਾ ਮਤਲਬ ਸੀ ਤੁਸੀਂ ਜਾਓ ਤੇ ਉਹਨੂੰ ਭੇਜੋ ਬੇਜੀ ਨੇ ਮੈਨੂੰ ਦੱਸਿਆ ਪਰ ਜੀਚੋਂ ਉਹ ਵੀ ਘਬਰਾ ਰਹੇ ਸਨ ਮੈਂ ਡ੍ਰੈਿੰਗ ਰੂਮ ਵਿੱਚ ਗਈ ਦੱਸੋ ਮੈਂ ਆਖਿਆ ਤੂੰ ਭੂਆ ਜੀ ਨੂੰ ਕੀ ਆਖਿਆ ਮੈਂ ਜਾਣਾ ਨਹੀਂ ਇੱਥੇ ਲੋਕਾਂ ਨਾਲ ਖੇ ਖਾਂਦੇ ਫਿਰਨਾ ਹੈ ਉੱਥੇ ਜਾਣਾ ਨਹੀਂ ਮੈਂ ਭੁੱਲਿਆ ਹੋਇਆ ਭਲਾ ਤੀਵਿਆਂ ਨੂੰ ਉਹਨੂੰ ਕਦ ਆਦਮੀ ਬਿਨਾ ਸਰਦਾ ਹੁੰਦਾ ਲਵ ਸੰ ਜਿਵੇਂ ਅੱਗ ਦਿਆਂ ਗਿਆ ਖੂਨ ਸਾਂਸਾਂ ਕਰਕੇ ਮੇਰੇ ਸਿਰ ਨੂੰ ਚੜਿਆ ਤੂੰ ਸਮਝਦੀ ਆ ਸਾਡੇ ਘਰ ਵਿੱਚ ਤੇਰੀ ਇੱਜ਼ਤ ਸੇਵ ਨਹੀਂ ਪਰ ਮੈਂ ਕਹਿੰਦਾ ਜੇ ਸਿੱਧੀ ਤਰ੍ਹਾਂ ਨਹੀਂ ਚਾਹੇਂਗੀ ਮੈਂ ਤੈਨੂੰ ਇਥੋਂ ਚੁੱਕ ਕੇ ਲੈ ਜਾਊਂਗਾ ਤੇ ਚਾਰ ਬਦਮਾਸ਼ਾਂ ਤੋਂ ਆਪਣੇ ਸਾਹਮਣੇ ਤੇਰੀ ਇੱਜ਼ਤ ਖਰਾਬ ਕਰਵਾਉਂ 10 ਫੇਰ ਕੀ ਕਰੇਂਗੀ ਬੀਜੀ ਸ਼ਹਿਦ ਬਾਹਰ ਕੰਧ ਨਾਲ ਲੱਗੇ ਖੜੇ ਸੀ ਕਬਰਾ ਕੇ ਅੰਦਰ ਆ ਗਏ ਬੋਲੇ ਅਸੀਂ ਕਾਕਾ ਜੀ ਤੁਹਾਨੂੰ ਵੇਚੀ ਨਹੀਂ ਹੋਈ ਕਿਉਂ ਜੀਆਂ ਗੱਲਾਂ ਕਰਦਾ ਜਾ ਜੇ ਤੇ ਫੁੱਫੜ ਜੀ ਜਿਉਂਦੇ ਹੁੰਦੇ ਜਾ ਇਹਦਾ ਬਾਪ ਵੀ ਜਿਉਂਦਾ ਹੁੰਦਾ ਤੂੰ ਐਂ ਬੋਲਦਾ ਤੇ 베ਜੀ ਰੋਣ ਲੱਗ ਪਏ ਨਹੀਂ ਭੇਜਣੀ ਸੀ ਤਾਂ ਵਿਆਹ ਕਾਦੇ ਨਹੀਂ ਕੀਤਾ ਸੀ ਹੁਣ ਇਹ ਰੋਬ ਨਾ ਪੁੱਛਿਆ ਵਿਆਹ ਹੋਏ ਨੂੰ 3 ਸਾਲ ਹੋ ਗਏ ਉਸ ਦਿਨ ਦਾ ਤੂੰ ਕਿੱਥੇ ਸੀ ਫੁੱਲ ਵਰਗੀ ਮੇਰੀ ਧੀ ਦੀ ਜਾਨ ਵਿਆਹ ਕਾਦਾ ਕੀਤਾ ਹੈ ਕੰਡੇ ਵੀ ਤੇ ਜਾਣੂ ਆਖ ਦੇ 베ਜੀ ਅਜੇ ਵੀ ਰੋਈ ਜਾ ਰਹੇ ਸੀ 베ਜੀ ਤੁਸੀਂ ਅੰਦਰ ਚਲੋ ਆਖ ਮੈਂ 베ਜੀ ਨੂੰ ਜ਼ਬਰਦਸਤੀ ਉੱਥੋਂ ਉਠਾਲ ਦਿੱਤਾ ਦਰਵਾਜ਼ੇ ਤੱਕ ਛੱਡਾਈ ਤੇ ਆ ਕੇ ਫਿਰ ਕੁਰਸੀ ਤੇ ਬੈਠ ਗਈ ਕੀ ਕਹਿੰਦੀ ਐ ਹੁਣੇ ਤੜਕੇ ਪੁੱਛਿਆ ਏ ਕੰਨੀ ਆ ਬਈ ਹੁਣੇ ਹਸਪਤਾਲ ਚਲੇ ਚੱਲੋ ਮੇਰਾ ਮੈਡੀਕਲ ਕਰਵਾ ਲਓ ਜਿਹੜਾ ਦੂਸ਼ਣ ਮੇਰੇ ਤੇ ਲਾਇਆ ਅਗਰ ਉਹ ਗਲਤ ਹੋਇਆ ਮੈਂ ਉੱਥੇ ਪਹਿਲੀ ਗੋਲੀ ਤੁਹਾਡੇ ਮਾਰੂ ਤੇ ਪਿੱਛੋਂ ਆਪਣੇ ਮੈਂ ਮਚਦੀਆਂ ਅੱਖਾਂ ਤੇ ਡੁੱਬਦੀ ਆਵਾਜ਼ ਨਾਲ ਆਖਿਆ ਮੈਨੂੰ ਪਹਿਲਾਂ ਹੀ ਪਤਾ ਬਥੇਰੀਆਂ ਤੀਵੀਆਂ ਆਦਮੀਆਂ ਨੂੰ ਜ਼ਹਿਰ ਦੇ ਕੇ ਮਾਰ ਦਿੰਦੀਆਂ ਨੇ ਉਹ ਆ ਜਿੱਦੀ ਸੰਕ ਨੇ ਮੈਂ ਕੀਤਾ ਸੀ ਆਖੋ ਭਲਾ ਮਨਸ ਪਤਾ ਨਹੀਂ ਕਿਹੜੀ ਗੱਲ ਦਾ ਕੀ ਜਵਾਬ ਦੇ ਕੇ ਤੁਰ ਗਿਆ ਸੀ ਇਹਨਾਂ ਦਿਨਾਂ ਵਿੱਚ ਬਹੁਤ ਵਾਰੀ ਮੇਰਾ ਜੀ ਘਟਿਆ ਬਹੁਤ ਵਾਰੀ ਕੱਚੀਆਂ ਤੇ ਰੇੜੀਆਂ ਆਈਆਂ ਤੇ ਬਹੁਤ ਵਾਰੀ ਹੀ ਰਗਵੀਰ ਭਰਾ ਜੀ ਡਾਕਟਰ ਨੂੰ ਸੱਦ ਕੇ ਲਿਆਏ ਇਹ ਸਭ ਮੇਰੇ ਨਾਲ ਕੀ ਵਾਪਰਿਆ ਮੈਂ ਆਪਣੇ ਆਪ ਨੂੰ ਪੁੱਛਦੀ ਪਤਾ ਨਹੀਂ ਹੁਣ ਉਹ ਕੀ ਕਰਨ ਬੇਜੀ ਫਿਕਰਮੰਦ ਹੋ ਕੇ ਆਖਦੇ ਬੇਜੀ ਦੇ ਫਿਕਰ ਦੀ ਇਹ ਗੱਲ ਇੱਕ ਵਾਰੀ ਹਰਨੇਕ ਮੇਰੀ ਤੀਜੀ ਭੈਣ ਕਮਲ ਦੇ ਘਰ ਵਾਲੇ ਨੇ ਜਦੋਂ ਸੁਣੀ ਉਸ ਨੇ ਤਰ੍ਹਾਂ ਕੇ ਮੇਰੇ ਵੱਲ ਵੇਖਿਆ 6 ਫੁੱਟ ਦਾ ਮਾੜੇ-ਮੋٹے ਦੋ ਬੰਦਿਆਂ ਨੂੰ ਸਿਰਾਂ ਤੋਂ ਫੜ ਕੇ ਪੜਾ ਦੇਣ ਵਾਲਾ ਮਾ ਦਾ ਰੀਜ ਨਾ ਪਾਰਿਆ ਕੱਲਾ ਪੁੱਤਰ ਹਰਨੇਕ ਹਮੇਸ਼ਾ ਹੀ ਆਖਦਾ ਹੁੰਦਾ ਸੀ ਕਮਲ ਬਾਕੀ ਭਾਈ ਭੈਣ ਤੇਰੇ ਵੱਡੇ ਭੈਣ ਦੀ ਮੇਰੇ ਉਹਨੂੰ ਲੱਗਿਆ ਮੇਰੇ ਹੁੰਦਿਆਂ ਬੇਜੀ ਇਹ ਆਖਣ ਕਿ ਪਤਾ ਨਹੀਂ ਹੁਣ ਉਹ ਕੀ ਕਰਨ ਬਿਨਾ ਕਿਸੇ ਨੂੰ ਦੱਸੇ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ ਘਰ ਵਿੱਚ ਪਿਸਤੌਲ ਪਾ ਕੇ ਉਹ ਸ਼ਰਾਬ ਪੀ ਕੇ ਮੋਟਰਸਾਈਕਲ ਲੈ ਕੇ ਅਗਲਿਆਂ ਦੇ ਪਿੰਡ ਜਾ ਪੜਿਆ ਸੀ ਸ਼ਾਇਦ ਸੋਚ ਕੇ ਗਿਆ ਸੀ ਅੱਜ ਫਸਤਾ ਹੀ ਮਕਾਨ ਆਇਆ ਅਗਲਾ ਗੋਂ ਉੱਥੇ ਨਹੀਂ ਸੀ ਮਿਲਿਆ ਤਾਂ ਆਖ ਆਇਆ ਸੀ ਜਿਸ ਘਰ ਦਾ ਜਵਾਈ ਐ ਮੈਂ ਉਸ ਘਰ ਦਾ ਪੁੱਤ ਵੀ ਆ ਸੋਚ ਸਮਝ ਕੇ ਮੂੰਹ ਕਰੇ ਉਧਰ ਨੂੰ ਜੇ ਲੱਭ ਜਾਂਦਾ ਤਾਂ ਅੱਜ ਹੀ ਪੁੱਛ ਲੈਂਦਾ ਹਰਨੇਕ ਦੀ ਮਾਂ ਨੇ ਚਤੰਤਰ ਹੋ ਕੇ ਜਦੋਂ ਇਹ ਗੱਲ ਦੱਸੀ ਤਾਂ ਮੈਂ ਬੜੀ ਉਦਾਸ ਹੋ ਗਈ ਸੀ ਲੱਗਿਆ ਸੀ ਮੇਰੀ ਬਿਆਰਸ ਜੀ ਜ਼ਿੰਦਗੀ ਪਿੱਛੇ ਕੋਈ ਕਾਰਨ ਨਾ ਹੋ ਜਾਵੇ ਹਰਨੇਕ ਨੂੰ ਮੈਂ ਝਟਕਿਆ ਤੇ ਆਖਿਆ ਮੈਂ ਆਪਣੇ ਮਾਮਲੇ ਆਪੇ ਨਿਜਠ ਰਵਾਂਗੀ ਤੈਨੂੰ ਕੋਈ ਬੇਵਕੂਫੀ ਕਰਨ ਦੀ ਲੋੜ ਨਹੀਂ ਅੱਗੋਂ ਉਹ ਵੀ ਖਿਜਿਆ ਹੋਇਆ ਸੀ ਬੋਲਿਆ ਇਹ ਕੋਈ ਜ਼ਰੂਰੀ ਐ ਜਿਵੇਂ ਤੁਸੀਂ ਆਖੋ ਸਾਰੇ ਉਵੇਂ ਜੀਏ ਕੱਲ ਨੂੰ ਕੋਈ ਐਸੀ ਵੈਸੀ ਗੱਲ ਵਾਪਰ ਜਾਂਦੀ ਐ ਫਿਰ ਜਿਉਂਦੇ ਫਿਰਾਂਗੇ ਐਸੀ ਵੈਸੀ ਗੱਲ ਵਾਪਰਨ ਲੱਗੂ ਮੈਂ ਆਪ ਆਪਣੇ ਗੋਲੀ ਮਾਰ ਲੂੰ ਇਸ ਤੋਂ ਪਹਿਲਾਂ ਕਿ ਤੁਸੀਂ ਆਪਣੇ ਗੋਲੀ ਮਾਰੋ ਅਸੀਂ ਫੂਕ ਨਹੀਂ ਦਿਆਂਗੇ ਸਾਰੀ ਦੁਨੀਆ ਨੂੰ ਉਹ ਬਹੁਤ ਤਪਿਆ ਹੋਇਆ ਸੀ ਹਰਨੇਕ ਤੋਂ ਆਂਟੀ ਜੀ ਦਾ ਇਕੱਲਾ ਇਕੱਲਾ ਪੁੱਤਰ ਐ ਤੈਨੂੰ ਇਹ ਨਹੀਂ ਭੁੱਲਣਾ ਚਾਹੀਦਾ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸ਼ੇਰ ਨਹੀਂ ਦੇ ਇੱਕੋ ਹੁੰਦਾ ਤੇ ਉਹ ਜੰਗਲੀ ਜਾਨਵਰਾਂ ਤੋਂ ਡਰ ਕੇ ਘੁਰਨੇ ਚ ਲੁੱਕ ਕੇ ਕਦੇ ਨਹੀਂ ਬਹਿ ਜਾਂਦਾ ਉਹ ਦੱਸ ਰਿਹਾ ਸੀ ਤੈਨੂੰ ਕਦੇ ਕੋਈ ਆਖੋਈ ਕਮਲ ਨੇ ਸਾਰੀ ਉਮਰ ਕਦੇ ਮੈਨੂੰ ਮਾਫ਼ ਨਹੀਂ ਕਰਨਾ ਤੇ ਮੈਂ ਚਾਹੁੰਦੀ ਵੀ ਨਹੀਂ ਕੋਈ ਹੋਰ ਭੈਣ ਜੀ ਤੁਹਾਡੇ ਵਿੱਚ ਨੁਕਸ ਹੀ ਇਹ ਹੈ ਵੀ ਤੁਸੀਂ ਆਪਣੀ ਥਾਂ ਹਮੇਸ਼ਾ ਦੂਜਿਆਂ ਬਾਰੇ ਫਿਕਰ ਕਰਦੇ ਰਹਿੰਦੇ ਹੋ ਕਮਲ ਦਾ ਮੈਨੂੰ ਵੀ ਪਤਾ ਹੈ ਤੁਹਾਡੇ ਨਾਲ ਵੱਧ ਮੈਨੂੰ ਉਸ ਦਾ ਫਿਕਰ ਹੈ ਹਾਲੇ ਮੈਂ ਕੋਈ ਬੇਵਕੂਫ ਹਾਂ ਬੱਚਾ ਤੁਸੀਂ ਬੇਸ਼ੱਕ ਮੈਨੂੰ ਕੋਈ ਸਮਝੀ ਜਾ ਉਹ ਮੈਂ ਤਾਂ ਫੇਰ ਛੱਡੋ ਇਸ ਗੱਲ ਨੂੰ ਮੇਰਾ ਤਾਂ ਜਿਵੇਂ ਜੀ ਕਰੂਗਾ ਦੇਖੀ ਜਾਉ ਜਿਹੜੀ ਹੋ ਉਸ ਨੇ ਰੁੱਖਾ ਜਿਹਾ ਜਵਾਬ ਦਿੱਤਾ ਸੀ ਉਸ ਦਾ ਮੇਰੇ ਪ੍ਰਤੀ ਲਗਾਓ ਮੋਬੀ ਚਗਾਉਂਦਾ ਸੀ ਤੇ ਪੈ ਵੀ ਪਰਿਆ ਮਗਰੋਂ ਬਾਪੂ ਜੀ ਦੀ ਮੌਤ ਤੋਂ ਪਿਛੋਂ ਲੱਗਾ ਬੇਸ਼ੱਕ ਅਸੀਂ ਘਰ ਦੇ ਦਰਵਾਜ਼ੇ ਖੁੱਲੇ ਛੱਡ ਕੇ ਸੌ ਜਾਈਏ ਇਸੇ ਹਰਨੇਕ ਦੇ ਦੋਸਤ ਕਰਮਿੰਦਰ ਨੂੰ ਮੈਂ ਆਖਿਆ ਤੂੰ ਅਮਰੀਕਾ ਚੱਲਿਆ ਹਰਨੇਕ ਨੂੰ ਵੀ ਨਾਲ ਲੈ ਜਾ ਕੋਈ ਕੋਰਸ ਕਰ ਆਊਗਾ ਜਿਹੜਾ ਹਰਨੇਕ ਜਿੱਥੇ ਵੀ ਬਦਲਿਆ ਹੁੰਦਾ ਜੇ ਹਫਤੇ ਮਗਰੋਂ ਉੱਥੋਂ ਮਿਲਣ ਨਾ ਆਉਂਦਾ ਤਾਂ 베ਜੀ ਆਖਦੇ ਰਾਜ਼ੀ ਹੋਵੇ ਸਹੀ ਤੇ ਉਹਦੇ ਆਪਣੇ 베ਜੀ ਸਾਡੇ ਘਰ ਪੁੱਛਣ ਆ ਜਾਂਦੇ ਹਰਨੇਕ ਕਾ ਤੋ ਨਹੀਂ ਆਇਆ ਉਸ ਹਰਨੇਕ ਨੂੰ ਮੈਂ ਅਮਰੀਕਾ ਚਲੇ ਜਾਣ ਲਈ ਆਖਰੀ ਸੀ ਅਸਲ ਵਿੱਚ ਮੈਨੂੰ ਉਹਦੇ ਤੋਂ ਡਰ ਲੱਗਣ ਲੱਗ ਪਿਆ ਸੀ ਤੇ ਮੈਂ ਚਾਹੁੰਦੀ ਸੀ ਮੇਰੀ ਅਣਹੋਈ ਦੀ ਖਾਤਰ ਕੋਈ ਕਾ ਨੂੰ ਕੱਢਿਆ ਚੱਤ ਪਾਵੇ ਹਰਨੇਕ ਦੇ 베ਜੀ ਨੂੰ ਇਹ ਗੱਲ ਪਸੰਦ ਨਹੀਂ ਸੀ ਉਹ ਆਖਦੇ ਸਨ ਬਾਹਰਲੇ ਮੁਲਕਾਂ ਚ ਗਿਆ ਵੀ ਕਦੇ ਕੋਈ ਮੁੜਿਆ ਹੈ ਜਾ ਉਥੇ ਹੀ ਰਹਿ ਗਿਆ ਮੈਨੂੰ ਤਾਂ ਉਹੀ ਨੇਰ ਭੇਜੂ ਜੱਗ ਤੇ ਹਰਨੇਕ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਐਮਏ ਕਰਨ ਚਲਿਆ ਗਿਆ ਪਰ ਜਾਂਦਾ ਹੋਇਆ ਕਿਹਾ ਕੋਰਸ ਮੁੱਕਣ ਤੇ ਜਿਹੜਾ ਪਹਿਲਾ ਜਹਾਜ਼ ਹਿੰਦੂਸਤਾਨ ਨੂੰ ਆਵੇਗਾ ਉਸ ਵਿੱਚ ਮੈਂ ਆਰਿਆ ਹੋਵਾਂਗਾ ਹਰਨੇਕ ਦੇ ਜਾਣ ਵੇਲੇ ਜੀ ਮੇਰਾ ਵੀ ਘਟ ਰਿਆ ਸੀ ਕਿ ਰਾਤ ਨੂੰ ਹੁਣ ਫੇਰ ਘਰ ਦੇ ਦਰਵਾਜ਼ੇ ਦੋਰੀ ਦੋਰੀ ਵਾਰ ਬੰਦ ਕਰਕੇ ਸੌਆ ਕਰਾਂਗੇ ਪੂਤਾ ਚਡੇਲਾ ਵਰਗੇ ਬੰਦੇ ਫੇਰ ਰਾਤ ਨੂੰ ਬਾਹਰ ਖੜਕਾ ਕੇ ਡਰਾ ਕਰਨਗੇ ਵੀਰੇ ਬਾਰੇ ਬੇਜੀ ਨੂੰ ਫੇਰ ਚਿੰਤਾ ਲੱਗ ਜੂ ਕਮਲਾ ਪੁਣੇ ਨਿੱਕੇ ਜਿਹੇ ਪੁੱਤਰ ਸਮੇਤ ਉਦਾਸ ਤੇ ਨਰਾਜ਼ ਕਰ ਚ ਤੁਰੀ ਫਿਰਿਆ ਕਰੂ ਹਰਨੇਕ ਦੇ ਬੇਜੀ ਗੁੱਸੇ ਨਾਲ ਆਖਿਆ ਕਰਨਗੇ ਇਹਨਾਂ ਨੇ ਤੋੜਤਾ ਮੇਰਾ ਮੁੰਡਾ ਪਰ ਮੈਨੂੰ ਲੱਗਦਾ ਭਾਵੇਂ ਉਹ ਕਿਤੇ ਵੀ ਹੋਵੇ ਹੋਵੇਗਾ ਤਾਂ ਸਹੀ ਹਰਨੇਕ ਭਾਵੇਂ ਚਲਿਆ ਗਿਆ ਸੀ ਪਰ ਇੱਕ ਪੈ ਇੱਕ ਧਮਕੀ ਉਹ ਅਗਲਿਆਂ ਦੇ ਦਰਾਂ ਮੂਰੇ ਗੱਡ ਆਇਆ ਸੀ ਉਹਨਾਂ ਦੀ ਸਾਰੀ ਮਾਇਆ ਉਹਨਾਂ ਦੀਆਂ ਸਾਰੀਆਂ ਵੱਡੀਆਂ ਰਿਸ਼ਤੇਦਾਰੀਆਂ ਤੇ ਸਾਰੇ ਅਸਲੇ ਕਿਸੇ ਦੀ ਵੀ ਮਾਰ ਅਮਰੀਕਾ ਤੱਕ ਨਹੀਂ ਸੀ ਤੇ ਅਮਰੀਕਾ ਵਿੱਚ ਬੈਠਾ ਹਰਨੇਕ ਜਦੋਂ ਜੀ ਕਰੇ ਜਹਾਜ਼ ਵਿੱਚ ਚੜ ਕੇ ਆ ਸਕਦਾ ਸੀ ਜਦੋਂ ਜੀ ਕਰੇ ਜਹਾਜ਼ ਵਿੱਚ ਚੜ ਕੇ ਜਾ ਸਕਦਾ ਸੀ ਵਰਿਆਂ ਤੇ ਵਰੀ ਪੈ ਗਏ ਸਨ ਨਾ ਹਰਨੇਕ ਆਇਆ ਚਨਾਉਣਾ ਦੇ ਦਰਮੂਰੇ ਗੱਡੀ ਧਮਕੀ ਨਾ ਭੈ ਨੂੰ ਕੋਈ ਪੁੱਟ ਕੇ ਦੂਰ ਸੁੱਟ ਸਕਿਆ ਸੀ ਤੇ ਇੱਕ ਦਿਨ ਡਾਕੀ ਉਰਦੂ ਵਿੱਚ ਲਿਖਿਆ ਕੁਝ ਛਪਿਆ ਮੈਲਾ ਜਿਹਾ ਕਾਗਜ਼ ਲਿਆਇਆ ਜਿਹੜਾ ਉਸਨੇ ਦਸਕਤ ਕਰਵਾ ਕੇ ਮੈਨੂੰ ਦਿੱਤਾ ਹਣ ਗੌਰਿਆਂ ਕਿਤਾਬ ਵਿੱਚ ਰੱਖ ਲਿਆ ਉਦੋਂ ਮੈਨੂੰ ਉਰਦੂ ਨਹੀਂ ਸੀ ਪੜਨਾ ਆਉਂਦਾ ਆਥ ਨੇ ਰਗਵੀਰ ਭਰਾ ਜੀ ਨੂੰ ਵਿਖਾਇਆ ਉਹ ਮੁੜ ਕੇ ਚੁੱਪ ਜੇ ਕਰਕੇ ਕੀ ਗੱਲ ਐ ਮੈਂ ਪੁੱਛਿਆ ਨੋਟਿਸ ਐ ਕੋਰਟ ਦਾ ਕਾਹਦਾ 25 ਤਰੀਕ ਨੂੰ ਲੁਧਿਆਣੇ ਸੈਸ਼ਨ ਜੱਜ ਦੀ ਕਚਹਿਰੀ ਚ ਸੱਦਿਆ ਮੈਨੂੰ ਹਾਂ ਕਿਉਂ ਉਹ ਨਾ ਡਾਈਵੋਰਸ ਲਈ ਅਰਜ਼ੀ ਦਿੱਤੀ ਐ ਉਸ ਦੇ ਸੰਬੰਧ ਵਿੱਚ ਬੁਲਾਇਆ ਕਾਗਜ਼ ਮੈਂ ਭਰਾ ਜੀ ਤੋਂ ਫੜ ਲਿਆ ਤੇ ਆਖਿਆ ਬੇਜੀ ਹੁਰਾਂ ਕੋਲ ਗੱਲ ਨਾ ਕਰਿਓ 8 ਦਿਨਾਂ ਨੂੰ 25 ਤਰੀਕ ਸੀ 4 ਕੁ ਦਿਨ ਬਗਰੋਂ ਭਰਾਜੀ ਨੇ ਪੁੱਛਿਆ ਕੀ ਕਰਨਾ ਹੈ ਕੁਝ ਵੀ ਨਹੀਂ ਮੈਂ ਆਖਿਆ ਵਕੀਲ ਕਰੀਏ ਉਹਨਾਂ ਫਿਰ ਪੁੱਛਿਆ ਨਹੀਂ ਮੈਂ ਆਖਿਆ ਜਿਸ ਦਿਨ ਕੋਰਟ ਦੀ ਚਿੱਠੀ ਆਈ ਸੀ ਮੈਂ ਉਸੇ ਦਿਨ ਆਪਣੀ ਸਹੇਲੀ ਜਸਪਾਲ ਨੂੰ ਚਿੱਠੀ ਲਿਖ ਦਿੱਤੀ ਸੀ ਉਹ ਲੁਧਿਆਣਾ ਕਾਲਜ ਵਿੱਚ ਪੜਾਉਂਦੀ ਸੀ ਤੇ ਉਸ ਦਾ ਘਰ ਵਾਲਾ ਮਨਮੋਹਨ ਭੱਲਾ ਪੀਸੀਐਸ ਉੱਥੇ ਲੱਗਾ ਹੋਇਆ ਸੀ ਮੈਂ ਸਿਰਫ ਇੰਨਾ ਹੀ ਲਿਖਿਆ ਸੀ 25 ਤਰੀਕ ਤਰੀਕ ਹੈ ਉਵੀ ਸ਼ਾਮ ਨੂੰ ਆਵਾਂਗੀ ਹੋ ਸਕਦਾ ਕੋਈ ਖਤਰਾ ਹੋਵੇ ਇਸ ਲਈ ਨਾਲ ਕਿਸੇ ਨੂੰ ਨਹੀਂ ਲੈ ਕੇ ਆਵਾਂਗੀ ਚਾਹੁੰਦੀਆਂ ਬਿਆਨ ਮੈਨੂੰ ਤਮਾਸ਼ਾ ਬਿਨਾਂ ਦੀ ਭੀੜ ਵਿੱਚ ਨਾ ਦੇਣੇ ਪੈਣ ਪਤਾ ਨਹੀਂ ਜਸਪਾਲ ਨੇ ਆਪਣੇ ਘਰ ਵਾਲੇ ਨੂੰ ਕੀ ਆਖਿਆ ਤੇ ਕਿਵੇਂ ਆਖਿਆ 24 ਤਰੀਕ ਨੂੰ ਜਦੋਂ ਮੈਂ ਬਸ ਸੜੀ ਤੇ ਪਹੁੰਚੀ ਤਾਂ ਉਹ ਦੋਵੇਂ ਲੈਣ ਆਏ ਹੋਏ ਸਨ ਅਗਲੇ ਦਿਨ 25 ਤਰੀਕ ਸੀ 10 ਵਜੇ ਕਟੈਰੀ ਲੱਗਣੀ ਸੀ ਪੋਣੀ 10 ਵਜੇ ਇੱਕ ਕਾਲੀਆਂ ਸ਼ੀਸ਼ਿਆਂ ਵਾਲੀ ਬੰਦਕਾਰ ਜਿਸ ਦੀ ਅਗਲੀ ਸੀਟ ਤੇ ਇੱਕ ਬੰਦਾ ਗਲ ਵਿੱਚ ਪਿਸਤੌਲ ਪਾਈ ਬੈਠਾ ਸੀ ਮੈਨੂੰ ਕੋਰਟ ਰੂਮ ਦੇ ਪਿਛਲੇ ਦਰਵਾਜ਼ੇ ਤੱਕ ਲੈ ਗਈ ਗਲ ਵਿੱਚ ਪਿਸਤੌਲ ਵਾਲੇ ਬੰਦੇ ਨੇ ਉੱਤਰ ਕੇ ਤਾਕੀ ਖੋਲੀ ਪਿਛਲੇ ਦਰਵਾਜ਼ੇੋਂ ਮੈਂ ਅੰਦਰ ਦਾਖਲ ਹੋਈ ਕਮਰਾ ਸਾਰਾ ਖਾਲੀ ਸੀ ਸਿਰਫ ਇੱਕ ਜੱਜ ਤੇ ਇੱਕ ਉਹਦਾ ਕਲਰਕ ਸੀ ਸਾਹਮਣੇ ਦੋਹਾਂ ਦਰਵਾਜ਼ਿਆਂ ਤੇ ਬੰਦੂਕਾਂ ਲਈ ਸਿਪਾਈ ਖੜੇ ਸਨ ਉਸੇ ਪਰ ਉਸ ਸ਼੍ਰੀਮਾਨ ਜੀ ਅੰਦਰ ਆਏ ਮੇਰੀ ਵੱਲੀ ਚਾੱਕੀ ਤੇ ਆਖਣ ਲੱਗੇ ਇੱਕ ਮਿੰਟ ਬਾਪੂ ਜੀ ਤੁਹਾਨੂੰ ਬਾਹਰ ਸੱਦੇ ਨੇ ਉਸੇ ਵੇਲੇ ਜੱਜ ਨੇ ਨੇੜੇ ਆ ਜਾਣ ਲਈ ਕਿਹਾ ਕੀ ਆਖੇਂਗੀ ਹੌਲੀ ਦੇ ਕੇ ਉਸ ਜਰੀਮਾਨ ਨੇ ਮੈਨੂੰ ਪੁੱਛਿਆ ਜੀ ਕਹੋ ਮੈਂ ਕਿਹਾ ਕਹ ਦੇਂ ਸ਼ਰਾਬ ਬਹੁਤ ਪਿੰਦਾ ਹੈ ਚੰਗਾ ਮੈਂ ਆਖਿਆ ਕਮਰੇ ਵਿੱਚ ਸਿਰਫ ਅਸੀਂ ਦੋਵੇਂ ਹੀ ਸਾਂ ਜਾਂ ਇੱਕ ਜੱਜ ਤੇ ਉਸਦਾ ਇੱਕ ਕਲਰਕ ਕਦੋਂ ਤੋਂ ਅਲੱਗ ਰਹਿੰਦੇ ਹੋ ਜੱਜ ਨੇ ਮੈਨੂੰ ਪੁੱਛਿਆ ਜਦੋਂ ਦੀ ਸ਼ਾਦੀ ਹੋਈ ਹੈ ਮੈਂ ਦੱਸਿਆ ਇਹ ਠੀਕ ਹੈ ਜਾ ਜਨੇ ਉਹਨੂੰ ਪੁੱਛਿਆ ਹਾਂ ਠੀਕ ਹੈ ਉਸਨੇ ਵੀ ਕਹਿ ਦਿੱਤਾ ਕਾਰਨ ਕੀ ਹੈ ਜੱਜ ਨੇ ਫਿਰ ਮੈਨੂੰ ਪੁੱਛਿਆ ਸ਼ਰਾਬ ਬਹੁਤ ਪਿੰਦੇ ਨੇ ਮੈਂ ਦੱਸਿਆ ਹੋਇਆ ਫਿਕਰਾਈ ਦੁਹਰਾ ਦਿੱਤਾ ਇਹ ਠੀਕ ਆਖਦੇ ਨੇ ਜੱਜ ਨੇ ਉਸਨੂੰ ਪੁੱਛਿਆ ਜੀ ਹਾਂ ਉਹਨੇ ਆਖਿਆ ਹੁਣ ਤੁਸੀਂ ਅਲੈਦਾ ਹੋਣ ਦਾ ਫੈਸਲਾ ਕਰ ਲਿਆ ਹੈ ਹਾਂ ਮੈਂ ਕਿਹਾ ਠੀਕ ਹੈ ਉਹਨੂੰ ਜੱਜ ਨੇ ਪੁੱਛਿਆ ਠੀਕ ਹੈ ਉਨੇ ਜਵਾਬ ਦਿੱਤਾ ਤੁਸੀਂ ਜਾ ਸਕਦੇ ਹੋ ਜੱਜ ਨੇ ਮੈਨੂੰ ਆਖਿਆ ਮੈਂ ਜਾਣ ਲੱਗੀ ਤਾਂ ਉਹ ਸ਼੍ਰੀਮਾਨ ਵੀ ਤੁਰ ਪਿਆ ਤੁਸੀਂ ਅਜੇ ਰੁਕੋ ਆਖ ਕੇ ਜੱਜ ਨੇ ਉਹਨੂੰ ਰੋਕ ਲਿਆ ਪਿਛਲੇ ਦਰਵਾਜ਼ੇ ਵਿੱਚੋਂ ਜਦੋਂ ਮੈਂ ਬਾਹਰ ਆਈ ਉਹੀ ਗੱਲ ਵਿੱਚ ਪਿਸਤੌਲ ਵਾਲਾ ਬੰਦਾ ਪਿਛਲੀ ਤਾਕੀ ਖੋਲੀ ਖੜਾ ਸੀ ਮੈਂ ਅੰਦਰ ਬੈਠ ਗਈ ਉਸਨੇ ਛੱਟ ਤੱਕ ਹੀ ਬੰਦ ਕਰ ਦਿੱਤੀ ਤੇ ਅਗਲੀ ਤਾਕੀ ਖੋਲ ਕੇ ਆਪ ਬੈਠ ਗਿਆ ਇੱਕ ਕਾਲਾ ਮੋੜ ਕੱਟ ਕੇ ਕਾਰ ਕਚੈਰੀ ਦਾ ਗੇਟ ਲੰਘ ਆਈ ਕਾਰ ਦੇ ਕਾਲੇ ਸ਼ੀਸ਼ਿਆਂ ਵਿੱਚ ਮੈਂ ਦੇਖਿਆ ਬਾਹਰ ਦਰਖਤ ਦੇ ਹੇਠਾਂ ਕੁਝ ਬੰਦੂਕਾਂ ਵਾਲੇ ਬੰਦੇ ਖੜੇ ਸਨ ਤੇ ਉਹਨਾਂ ਵਿੱਚ ਉਸ ਬਲੇਮਾਨਸ ਦੇ ਬਾਪੂ ਜੀ ਵੀ ਸਨ ਕਾਰ ਮੈਨੂੰ ਜਸਪਾਲ ਦੇ ਘਰ ਛੱਡ ਗਈ ਜਸਪਾਲ ਬਾਹਰਲਾ ਗੇਟ ਬੰਦ ਕਰਕੇ ਆ ਕੇ ਮੇਰੇ ਲਈ ਚਾਦਾ ਕੱਬ ਬਣਾ ਕੇ ਲਈ ਦੱਸ ਰਹੀ ਸੀ ਪਟਿਆਲੇ ਤੋਂ ਭਰਾ ਜੀ ਦੀ ਦੋ ਵਾਰੀ ਟਰੰਕ ਆ ਲਾ ਚੁੱਕੀ ਹੈ ਬੀਬੀ ਠੀਕ ਠਾਕ ਹੈ ਚਾਪੀਂਦੀ ਦੇ ਚੁੱਪ-ਚਾਪ ਮੇਰੀਆਂ ਅੱਖਾਂ 'ਚੋਂ ਹੰਝੂ ਡਿੱਗੀ ਜਾ ਰਹੇ ਸਨ ਇਹ ਹੀ 1967 88 ਦੀ ਗੱਲ ਹੈ ਜਿਸੇ ਬਰੇ ਮੈਂ ਆਪਣਾ ਪਹਿਲਾ ਨਾਵਲ ਅਗਨੀ ਪ੍ਰੀਖਿਆ ਲਿਖਿਆ। ਇਹ ਨਾਵਲ ਉਹਨਾਂ ਪਲਾਂ ਦਾ ਜ਼ਿਕਰ ਕਰਦਾ ਹੈ ਜਦੋਂ ਜ਼ਿੰਦਗੀ ਦੇਣ ਤੇ ਜ਼ਿੰਦਗੀ ਲੈਣ ਵਾਲੀ ਅਗਨੀ ਕਿਸੇ ਨੂੰ ਆਪਣੀ ਲਪੇਟ ਵਿੱਚ ਲੈ ਲੈਂਦੀ ਹੈ। ਜਿਹੜੀ ਸੀਤਾ ਅਗਨੀ ਪ੍ਰੀਖਿਆ ਵਿੱਚੋਂ ਸਾਬਤ ਸਬੂਤ ਲੰਘਾਈ ਸੀ। ਭਾਵ ਅਗਨੀ ਪ੍ਰੀਖਿਆ ਨੇ ਜਿਸ ਸੀਤਾ ਨੂੰ ਸਿਰਜਿਆ ਸੀ ਦੁਨੀਆ ਫਿਰ ਉਸ ਨੂੰ ਆਪਣੇ ਮੇਚ ਦੀ ਨਾ ਲੱਗੀ। ਨਹੀਂ ਤਾਂ ਉਸ ਨੂੰ ਧਰਤੀ ਵਿੱਚ ਸਮਾ ਜਾਣ ਦੀ ਕੀ ਲੋੜ ਸੀ। ਇਸੇ ਲਈ ਹਰ ਪ੍ਰੀਖਿਆ ਜਿਹੜੀ ਤੁਹਾਨੂੰ ਸਿਰਜਦੀ ਹੈ ਨਾਲ ਦੀ ਨਾਲ ਫਨਾ ਵੀ ਕਰਦੀ ਹੈ। ਇਸ ਨਾਵਲ ਵਿੱਚ ਸਿਰਜੇ ਜਾਣ ਤੇ ਫਨਾ ਹੋਣ ਦੇ ਕਰਮ ਨੂੰ ਮੈਂ ਉਲਟਾ ਕੇ ਦੇਖਣ ਦੀ ਕੋਸ਼ਿਸ਼ ਕੀਤੀ ਹੈ। ਫਨਾ ਹੋਣ ਤੋਂ ਮਗਰੋਂ ਜਦੋਂ ਕੋਈ ਆਪਣੇ ਆਪ ਨੂੰ ਸਿਰਜਦਾ ਹੈ ਤਾਂ ਉਹ ਲੋਕਾਂ ਕੋਲੋਂ ਹੀ ਨਹੀਂ ਆਪਣੇ ਆਪ ਦੇ ਕੋਲੋਂ ਵੀ ਬਹੁਤ ਦੂਰ ਨਿਕਲਾਉਂਦਾ ਹੈ। ਇਸੇ ਲਈ ਇਸ ਨਾਵਲ ਦੀ ਨਾਇਕਾ ਪੁੱਛਦੀ ਹੈ ਮੈਂ ਕੌਣ ਹੇ ਲੋਕੀ ਕੌਣ ਨੇ ਤੇ ਉਸ ਇਹ ਸਵਾਲ ਹਰ ਚੇਤਨ ਮਨੁੱਖ ਦੇ ਉਸ ਹਜ਼ਰੀ ਸਵਾਲ ਨਾਲ ਜਾਂ ਜੁੜਦਾ ਹੈ ਕਿ ਉਹ ਕੌਣ ਹੈ? ਅਸਲ ਵਿੱਚ ਮੈਨੂੰ ਆਪਣੀ ਸਵੈ ਜੀਮ ਨਹੀਂ ਇਥੋਂ ਸ਼ੁਰੂ ਕਰਨੀ ਚਾਹੀਦੀ ਸੀ ਕਿਉਂਕਿ ਹੁਣ ਹੀ ਤਾਂ ਮੈਂ ਮਹਿਮਾਨ ਹਾਂ ਧੰਨਵਾਦ